ਆਓ ਮਿਲਾਵਾਂ ਕੈਲਗਰੀ ਦੇ ਨੌਜਵਾਨ ਐਮਐਲਏ ਪਰਮੀਤ ਬੋਪਾਰਾਏ ਨੂੰ। ਦੋਸਤੋ, ਇਹ ਨੇ ਮੇਰੇ ਨਾਲ ਕੈਲਗਰੀ ਤੋਂ ਮੇਰੇ ਹਲਕੇ ਦੇ ਐਮਐਲਏ ਹੋਣਹਾਰ ਗੱਭਰੂ ਪਰਮੀਤ ਬੋਪਾਰਾਏ। ਅਸੀਂ ਇਸ ਵਕਤ ਕੈਲਗਰੀ ਦੀ ਲੋਕਲ ਟ੍ਰੇਨ ਯਾਨੀ ਮੈਟਰੋ ਵਿੱਚ ਬੈਠੇ ਹਾਂ ਤੇ ਡਾਊਨਟਾਊਨ ਜਾ ਰਹੇ ਹਾਂ। ਮੈਂ ਆਪਣੀ ਕਾਰ 'ਚ ਇਸ ਕਰਕੇ ਨਹੀਂ ਗਿਆ ਕਿਉਂਕਿ ਡਾਊਨਟਾਊਨ ਵਿੱਚ ਪਾਰਕਿੰਗ ਦੀ ਬੜੀ ਸਮੱਸਿਆ ਆ। ਪਰ ਮੈਨੂੰ ਜਾਣ ਕੇ ਹੈਰਾਨੀ ਹੋਈ ਕਿ ਐਮਐਲਏ ਸਾਹਿਬ ਵੀ ਇਸੇ ਕਰਕੇ ਟ੍ਰੇਨ 'ਚ ਬੈਠੇ ਹਨ ਕਿ ਉੱਥੇ ਗੱਡੀ ਕਿੱਥੇ ਲਾਉਣੀ ਆ। ਇਸ ਤੋਂ ਪਹਿਲਾਂ ਜਦੋਂ ਮੈਂ ਮੈਕਨਾਈਟ ਸਟੇਸ਼ਨ ਦੀ ਟਿਕਟ ਖਿੜਕੀ ਤੇ ਇਹਨਾਂ ਨੂੰ ਟਿਕਟ ਲੈਂਦਿਆਂ ਦੇਖਿਆ ਤਾਂ ਮੈਂ ਬੁਲਾਇਆ ਨਹੀਂ, ਇਸ ਕਰਕੇ ਕਿ ਐਮਐਲਏ ਸਾਹਿਬ ਨਹੀਂ ਹੋਣੇ, ਕੋਈ ਹੋਰ ਮੇਰੇ ਵਰਗਾ ਸਧਾਰਨ ਬੰਦਾ ਹੋਣਾ ਜਿਹੜਾ ਟਿਕਟ ਖਰੀਦ ਲਿਆ। ਪਰ ਗੱਡੀ ਦੀ ਉਡੀਕ ਕਰਦਿਆਂ ਜਦੋਂ ਪਰਮੀਤ ਨੇ ਮੇਰੇ ਕੋਲ ਆ ਕੇ ਮੈਨੂੰ ਬੁਲਾਇਆ, "ਹੋਰ ਫਿਰ ਅੰਕਲ ਜੀ, ਅੱਜ ਕਿੱਧਰ?" ਮੈਂ ਕਿਹਾ, "ਮੈਂ ਡਾਊਨਟਾਊਨ ਚੱਲਾਂ ਕਸ਼ਮੀਰੀਆਂ ਦਾ ਰੋਸ ਮੁਜ਼ਾਹਰਾ ਕਵਰ ਕਰਨ।" ਤਾਂ ਪਰਮੀਤ ਨੇ ਕਿਹਾ ਕਿ ਮੈਂ ਵੀ ਉੱਥੇ ਹੀ ਜਾ ਰਿਹਾ। ਅਸੀਂ ਦੋਵੇਂ ਕੈਲਗਰੀ ਦੀ ਮਿਊਨਿਸਪੈਲਿਟੀ ਦੀ ਬਿਲਡਿੰਗ 'ਚ ਪੁੱਜ ਗਏ। ਮੁਜ਼ਾਹਰੇ ਵਾਲੇ ਅਜੇ ਇਕੱਠੇ ਹੋ ਰਹੇ ਸਨ। ਮੈਂ ਉਨੀ ਦੇਰ ਕੈਲਗਰੀ ਦੀ ਮਿਊਨਿਸਪਲ ਬਿਲਡਿੰਗ ਨੂੰ ਨਿਹਾਰਨ ਲੱਗ ਪਿਆ। ਇੰਨੇ ਨੂੰ ਮਾਸਟਰ ਭਜਨ ਹੋਰਾਂ ਨੇ ਕਿਹਾ ਕਿ ਇਹ ਦੇਖੋ, ਮਿਊਨਿਸਪੈਲਿਟੀ ਦੀ ਇੱਥੇ ਕਿੱਡੀ ਵੱਡੀ ਬਿਲਡਿੰਗ ਆ, ਅੰਦਰ ਚਲੇ ਜਾਓ, ਕੋਈ ਰੌਲਾ ਰੱਪਾ ਨਹੀਂ। ਅਸੀਂ ਮਹੀਨੇ ਬਾਅਦ ਇੱਥੇ ਆਈਦਾ ਪਾਸ ਬਣਾਉਣ, ਝੱਟ ਬਣਾ ਕੇ ਬਾਹਰ ਨਿਕਲ ਜਾਈਦਾ। ਉੱਧਰ ਸਾਡੇ ਜੇ ਲੁਧਿਆਣੇ ਮਿਊਨਿਸਪੈਲਿਟੀ ਦੀ ਬਿਲਡਿੰਗ 'ਚ ਚਲੇ ਜਾਓ ਤਾਂ ਬੰਦੇ 'ਚ ਬੰਦਾ ਵੱਜਦਾ। ਖੈਰ, ਅਕਤੂਬਰ ਸ਼ੁਰੂ ਹੋ ਗਿਆ, ਅਜੇ ਤੱਕ ਕੈਲਗਰੀ ਦਾ ਮੌਸਮ ਸੁਹਾਵਣਾ ਹੈ। ਧੁੱਪ ਵੀ ਖਿੜੀ ਹੋਈ ਹੈ ਤੇ ਫੁੱਲ ਵੀ ਖਿੜੇ ਹੋਏ ਆ। ਪਰਮੀਤ ਨੇ ਫਿਰ ਮੈਨੂੰ ਕਿਹਾ, "ਬਸ ਬਹਾਰ ਦੇ ਆਖਰੀ ਦਿਨ ਹਨ, ਪਤਾ ਨਹੀਂ ਕਦੋਂ ਸਨੋ ਸ਼ੁਰੂ ਹੋ ਜਾਵੇ ਤੇ ਫੁੱਲ ਅਗਲੀ ਰੁੱਤ ਤੱਕ ਬਰਫ਼ ਹੇਠ ਦਬ ਜਾਣ।" ਮੈਂ ਤੇ ਪਰਮੀਤ ਹੁਣ ਵਾਪਸੀ ਕਰ ਰਹੇ ਸੀ। ਇੱਕ ਵਾਰ ਫਿਰ ਅਸੀਂ ਟ੍ਰੇਨ ਵਿੱਚ ਸੀ। ਆਉਂਦਿਆਂ ਤਾਂ ਸੀਟ ਮਿਲ ਗਈ ਸੀ, ਪਰ ਹੁਣ ਭੀੜ ਹੋਣ ਕਰਕੇ ਖੜ੍ਹੇ ਸੀ। ਭੀੜ ਨੂੰ ਕੋਈ ਮਤਲਬ ਨਹੀਂ ਸੀ ਇਸ ਗੱਲ ਨਾਲ ਕੋਈ ਐਮਐਲਏ ਖੜ੍ਹਾ ਸਫ਼ਰ ਕਰ ਰਿਹਾ ਵਾ ਕਿ ਸੀਟ ਹੀ ਦੇ ਦਈਏ। ਖੈਰ, ਮੈਂ ਪਰਮੀਤ ਨੂੰ ਪੁੱਛਿਆ ਕਿ ਮਿਊਨਿਸਪੈਲਿਟੀ ਦੀ ਬਿਲਡਿੰਗ ਮੂਹਰੇ ਛੋਟੇ ਛੋਟੇ ਬੱਚਿਆਂ ਦੀਆਂ ਇੰਨੀਆਂ ਜੁੱਤੀਆਂ, ਸ਼ੂਜ਼ ਤੇ ਖਿਡੌਣੇ ਵਗੈਰਾ ਰੱਖੇ ਆ, ਇਹਦਾ ਕੀ ਮਤਲਬ? ਤਾਂ ਉਹਨੇ ਦੱਸਿਆ ਕਿ ਗੋਰੇ ਲੋਕਾਂ ਨੇ ਕਨੇਡਾ ਦੇ ਮੂਲ ਲੋਕਾਂ ਤੇ, ਨੇਟਿਵਾਂ ਤੇ, ਇੱਥੋਂ ਦੇ ਇੰਡੀਜੀਨੀਅਸ ਲੋਕਾਂ ਦੇ ਉੱਪਰ ਇੰਨੇ ਜ਼ੁਲਮ ਕੀਤੇ ਆ ਤੇ ਉਹਨਾਂ ਜ਼ੁਲਮਾਂ ਦਾ ਸ਼ਿਕਾਰ ਇੱਥੋਂ ਦੇ ਬੇਸ਼ੁਮਾਰ ਬੱਚੇ ਵੀ ਹੋਏ ਆ। ਰੈਜ਼ੀਡੈਂਸ਼ੀਅਲ ਸਕੂਲਾਂ 'ਚ ਪੜ੍ਹਦੇ ਇਹਨਾਂ ਬੱਚਿਆਂ ਦੇ ਕੰਕਾਲ ਅੱਜ ਤੱਕ ਸਕੂਲਾਂ ਦੀਆਂ ਗਰਾਊਂਡਾਂ 'ਚੋਂ ਦੱਬੇ ਹੋਏ ਮਿਲ ਰਹੇ ਆ। ਹਜ਼ਾਰਾਂ ਬੱਚੇ ਜੋ ਘਰੋਂ ਪੜ੍ਹਨ ਗਏ ਪਰ ਵਾਪਸ ਘਰਾਂ ਨੂੰ ਨਹੀਂ ਪਰਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ, ਤਾਜ਼ਾ ਕਰਨ ਲਈ ਇੱਥੇ ਛੋਟੇ ਬੱਚਿਆਂ ਦੀਆਂ ਜੁੱਤੀਆਂ ਦੇ ਜੋੜੇ, ਖਿਡੌਣੇ ਤੇ ਹੋਰ ਨਿੱਕ ਸੁੱਕ ਰੱਖਿਆ ਗਿਆ। ਇੱਕ ਤਰ੍ਹਾਂ ਨਾਲ ਇਹ ਉਹਨਾਂ ਨੂੰ ਸ਼ਰਧਾਂਜਲੀ ਹੈ। ਇੰਨੇ ਨੂੰ ਗੱਲਾਂ ਕਰਦਿਆਂ ਕਰਦਿਆਂ ਸਾਡਾ ਸਟੇਸ਼ਨ ਮੈਕਨਾਈਟ ਵੈਸਟ ਵਿੰਡਜ਼ ਆ ਗਿਆ। ਮੈਂ ਤੇ ਪਰਮੀਤ ਫਿਰ ਮਿਲਣ ਦੇ ਵਾਅਦੇ ਨਾਲ ਵਿਛੜ ਗਏ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।